ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿਵਲ ਹਸਪੀਟਲ ਵਿੱਚ ਅ, ਜਿਹੜਾ ਲੰਗਰ ਲਗਾਇਆ ਸਾਡੀ ਪੂਰੀ ਟੀਮ ਨੇ, ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਅ, ਲਈ ਲਗਾਇਆ, ਗੁਰਪੁਰਬ ਲਈ। ਅਸੀਂ ਅ, ਹਮੇਸ਼ਾ ਸਾਡੀ ਟੀਮ ਅ, ਇੱਥੇ ਹੀ ਹਮੇਸ਼ਾ ਲੰਗਰ ਲਗਾਉਂਦੀ ਹੈ। ਗੁਰੂ ਜੀ ਦਾ ਆਸ਼ੀਰਵਾਦ ਸਾਨੂੰ ਹਮੇਸ਼ਾ ਗੁਰੂ ਘਰ ਦਾ ਮਿਲਿਆ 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 ਰਵੇ ਇੱਦਾਂ ਹੀ ਔਰ ਇਹ ਸੇਵਾ ਅਸੀਂ ਕਰਦੇ ਰਹੀਏ। ਔਰ ਮੈਂ ਇੱਕ ਅ, ਹਮੇਸ਼ਾ ਦੀ ਤਰ੍ਹਾਂ ਇੱਕ ਮੈਸੇਜ ਜ਼ਰੂਰ ਦਊਂਗੀ ਕਿ ਜਿਹੜਾ ਵੀ ਸਾਡੇ ਨਾਲ ਜੁੜਨਾ ਚਾਹੁੰਦਾ, ਉਹ ਜੁੜ ਸਕਦਾ ਹੈ। ਗੁਰੂ ਦੀ ਸੇਵਾ ਜਿੰਨੀ ਕਰੀਏ, ਓਨੀ ਹੀ ਥੋੜ੍ਹੀ ਹੈ। ਅਸੀਂ ਕਿਸੇ ਦੇ ਕੰਮ ਆ ਸਕੀਏ। ਹਮੇਸ਼ਾ ਲਾਈਫ 'ਚ ਹਮ ਸਾਨੂੰ ਕਿਸੇ ਦੇ ਕੰਮ ਆਉਣਾ ਚਾਹੀਦਾ ਹੈ, ਕਿਉਂਕਿ ਇੰਨਾ ਮਾਹੌਲ ਖਰਾਬ ਹੈ ਕਿ ਸਿਵਲ ਹਸਪੀਟਲ 'ਚ ਖੜ੍ਹੇ ਆ ਨਾ, ਅਸੀਂ ਇੱਕ ਛੋਟਾ ਜਿਹਾ ਇੱਕ ਉਪਰਾਲਾ ਕਰਦੇ ਆ। ਸਾਡੀ ਟੀਮ 'ਚ ਮਨਪ੍ਰੀਤ ਭਾਜੀ ਸਾਨੂੰ ਨਾਲ ਲੈ ਕੇ ਆਂਦੇ, ਉਹਨਾਂ ਦਾ ਵੀ ਦਿਲੋਂ thanks ਕਰਦੀ ਹਾਂ। ਜਿੰਨੇ ਵੀ ਸਾਡੇ ਮੈਂਬਰ ਸਾਡੇ ਨਾਲ ਜੁੜਦੇ ਜਾ ਰਹੇ, ਹੌਲੀ ਹੌਲੀ ਹੋਰ ਜੁੜਦੇ ਜਾ ਰਹੇ ਔਰ ਉਹਨਾਂ ਸਾਰਿਆਂ ਦਾ ਧੰਨਵਾਦ ਜਿਹੜੇ ਆਏ। ਸਾਨੂੰ ਖੁਸ਼ੀ ਮਿਲਦੀ ਹੈ। ਅਸੀਂ ਕੋਈ ਛੋਟਾ ਜਿਹਾ ਵੀ ਇੱਕ ਕੰਟਰੀਬਿਊਸ਼ਨ ਕਰੀਏ, ਲਾਈਫ 'ਚ ਕਿਸੇ ਨਾ ਕਿਸੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਇੱਥੇ ਤਰ੍ਹਾਂ ਤਰ੍ਹਾਂ ਦੇ ਪੇਸ਼ੈਂਟ ਹੈ, ਉਹਨਾਂ ਦੇ ਨਾਲ ਜਿਹੜੇ ਅਟੈਂਡੈਂਟ ਆਉਂਦੇ ਆ, ਕਈ ਫੈਸਿਲਿਟੀਜ਼ ਨਹੀਂ ਅਵੇਲੇਬਲ, ਤੇ ਮੈਂ ਚਾਹੁੰਦੀ ਹਾਂ ਕਿ ਅਸੀਂ ਕਿਸੇ ਨਾ ਕਿਸੇ ਰੂਪ 'ਚ ਕਿਸੇ ਵੀ ਦੀ ਮਦਦ ਕਰੀਏ, ਚਾਹੇ ਕੋਈ ਨਸ਼ਾ ਕਰ ਰਿਹਾ, ਚਾਹੇ ਕਿਸੇ ਦੀ ਮੈਡੀਸਿਨ ਲਈ ਹੈ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਮਦਦ ਕਰ ਸਕੀਏ, ਓਨੀ ਓਨਾ ਹੀ ਘੱਟ ਹੈ। ਸਰਕਾਰਾਂ ਦਾ ਅਸੀਂ ਅਸੀਂ ਹਮੇਸ਼ਾ ਕਹਿੰਦੇ ਸਰਕਾਰਾਂ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਸਾਡਾ ਬੇਸਿਕਲੀ ਖੁਦ ਦਾ ਹਿਊਮੈਨਿਟੀ ਗਰਾਊਂਡ 'ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਮਦਦ ਕਰੀਏ ਤੇ ਬਾਬਾ ਜੀ ਸਾਡੇ ਤੇ ਇੱਦਾਂ ਹੀ ਮਿਹਰ ਰੱਖਣ।